ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਜਿਹੜੀ ਵੀਡੀਓ ਹੈ ਇਹਦੇ ਤਿੰਨ ਹਿੱਸੇ ਬਣਾਵਾਂਗੇ ਆਪਾਂ। ਪਹਿਲੇ ਹਿੱਸੇ 'ਚ ਤਾਂ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਨਾ ਹੈ ਕਿ ਸਾਰਾ ਕੁਝ ਸ਼ਾਂਤਮਈ ਸਮਾਪਤ ਹੋ ਗਿਆ। ਤੁਹਾਨੂੰ ਪਤਾ ਕਿ ਹਰ ਰੋਜ਼ ਮੈਂ ਅਰਦਾਸ ਕਰਦਾ ਸੀ ਕਿ ਹੋਲੇ ਮਹੱਲੇ 'ਚ ਕਿਸੇ ਕਿਸਮ ਦਾ ਟਕਰਾਅ ਨਾ ਹੋਵੇ, ਖਾਸ ਤੌਰ ਤੇ ਜਦੋਂ ਮਹੱਲਾ ਕੱਢਿਆ ਜਾਣਾ ਸੀ ਅੱਜ ਦੇ ਦਿਨ। ਇਹ ਸਭ ਕੁਝ ਠੀਕ ਹੋ ਗਿਆ ਤੇ ਬਾਬਾ ਬਲਬੀਰ ਸਿੰਘ ਬੁੱਢਾ ਦਲ ਦੇ ਮੁਖੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਗੱਲੋਂ ਕਾਫੀ ਸਮਝ ਤੋਂ ਕੰਮ ਲਿਆ। ਦੂਜੀ ਜਿਹੜੀ ਗੱਲ ਕਰਨੀ ਹੈ ਕਿ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ, ਭਾਵੇਂ ਉਹਨਾਂ ਦੀ ਪ੍ਰਵਾਨਗੀ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ, ਲੇਕਿਨ ਉਹਨਾਂ ਨੇ ਉੱਥੇ ਉਸ ਤਰ੍ਹਾਂ ਹਾਜ਼ਰੀ ਨਹੀਂ ਭਰੀ ਜਿਵੇਂ ਪਿਛਲੇ ਜਥੇਦਾਰ ਭਰਦੇ ਸੀ। ਕੌਮ ਦੇ ਨਾਮ ਸੰਦੇਸ਼ ਦਿੱਤਾ। ਕੀ ਉਹਨਾਂ ਨੇ ਸੰਦੇਸ਼ ਦਿੱਤਾ, ਕੀ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਕੀ ਸੰਕੇਤ ਦਿੱਤੇ ਨੇ ਆਪਣੇ ਲੈਕਚਰ ਦੇ ਵਿੱਚ, ਉਹ 'ਤੇ ਵੀ ਗੱਲ ਕਰਨੀ ਬਣਦੀ ਹੈ, ਇਹ ਵੀ ਆਪਾਂ ਗੱਲ ਕਰਾਂਗੇ। ਤੀਜਾ, ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਜਾਂ ਜੋ ਧੂੰਆਂ ਸਾਹਿਬ ਨੇ ਕੱਲ੍ਹ ਅਨੰਦਪੁਰ ਸਾਹਿਬ ਦੇ ਇਕੱਠ 'ਚ ਗੱਲ ਕੀਤੀ ਹੈ, ਕਿਉਂਕਿ ਧੂੰਆਂ ਕੁੰਭ ਨਹਾ ਕੇ ਆਏ ਨੇ, ਮਹਾਕੁੰਭ ਦਾ ਹਿੱਸਾ ਰਹੇ ਨੇ, ਉਹਨਾਂ ਦੀ ਗੱਲ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਹੀ ਕਿ ਉਹ ਸਿੱਖੀ ਦਾ ਪ੍ਰਚਾਰ ਕਰ ਗਏ ਸੀ ਉੱਥੇ, ਜਾਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉੱਥੇ ਜਿਹੜਾ ਸਪੋਰਟ ਕੀਤੀ ਸੀ ਮਹਾਰਾਸ਼ਟਰ ਇਲੈਕਸ਼ਨ ਦੇ ਵਿੱਚ। ਸ਼ਾਇਦ ਇਹੀ ਕਾਰਨ ਹੈ ਕਿ ਪੰਜ ਮੈਂਬਰੀ ਕਮੇਟੀ ਚੋਂ ਭਾਵੇਂ ਵਡਾਲਾ ਸਾਹਿਬ ਉੱਥੇ ਸੀ ਪਰ ਬੋਲਿਆ ਕੋਈ ਨਹੀਂ। ਕੋਈ ਵੀ ਕਮੇਟੀ ਦਾ ਮੈਂਬਰ ਨਹੀਂ ਚਾਹੁੰਦਾ ਕਿ ਉਹਨਾਂ ਤੇ ਇਸ ਕਿਸਮ ਦਾ ਲਾਂਛਨ ਲੱਗੇ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਬੰਦਿਆਂ ਨਾਲ ਨੇ, ਕਿਉਂਕਿ ਉੱਥੇ ਬਲਜੀਤ ਸਿੰਘ ਦਾਦੂਵਾਲ ਵੀ ਬੈਠੇ ਸੀ। ਤੋ ਇਹ ਸਾਰੀਆਂ ਗੱਲਾਂ ਦਾ ਆਪਾਂ ਐਨਾਲਿਸਿਸ ਕਰਨਾ ਅੱਜ ਦੀ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ, ਜਾਂ ਜਿਹੜੇ ਨਵੇਂ ਜੁੜੇ ਨੇ ਉਹ ਤਾਂ ਜ਼ਰੂਰ ਇਸ ਨੂੰ ਸਬਸਕ੍ਰਾਈਬ ਕਰਨ। ਹਾਂ, ਇੱਕ ਗੱਲ ਮੈਂ ਜ਼ਰੂਰ ਕਹਿਣੀ ਹੈ, ਮੈਨੂੰ ਚੰਗਾ ਲੱਗਦਾ ਮੇਰੇ ਮੈਨੂੰ ਤੁਸੀਂ ਪਰ ਜਿਹੜਾ ਹੈ ਪਿਆਰ ਕਰਦੇ ਹੋ ਜਾਂ ਇੱਕ ਕਿਸਮ ਦਾ ਮੇਰਾ ਪਰਿਵਾਰ ਬਣ ਰਿਹਾ ਹੈ, ਤਾਂ ਉਹਦੇ 'ਚ ਇੱਕ ਸਰਦਾਰ ਸਮਿੰਦਰ ਸਿੰਘ ਨੇ, ਉਹ ਹਰ ਰੋਜ਼ ਮੈਨੂੰ ਜਦੋਂ ਵੀ ਮੈਂ ਨਵੀਂ ਵੀਡੀਓ, ਹਰ ਅੱਜ ਕੱਲ੍ਹ ਤਾਂ ਮੈਂ ਇੱਕ ਵੀਡੀਓ ਪਾਉਣਾ, ਆਉਣ ਵਾਲੇ ਟਾਈਮ 'ਚ ਸ਼ਾਇਦ ਦੋ ਸ਼ੁਰੂ ਕਰਾਂਗੇ, ਤੇ ਉਹ ਜਦੋਂ ਵੀ ਮੈਂ ਵੀਡੀਓ ਪਾਉਣਾ ਹੈ ਉਹ ਸਬਸਕ੍ਰਾਈਬ ਕਰਦੇ ਨੇ ਤੇ ਫਿਰ ਉਹ ਲਿਖਦੇ ਨੇ ਕਿ ਮੈਂ ਇੰਨੀ ਵਾਰ ਸਬਸਕ੍ਰਾਈਬ ਕੀਤਾ। ਜਿਵੇਂ ਕੱਲ੍ਹ ਜਦੋਂ ਉਹਨਾਂ ਨੇ ਵੀਡੀਓ ਪਾਈ ਤੇ ਉਹਦੇ 'ਚ ਲਿਖਿਆ ਹੋਇਆ ਕਿ ਮੈਂ ਅਠਾਈ ਵਾਰ ਸਬਸਕ੍ਰਾਈਬ ਕੀਤਾ ਹੈ ਇਸ ਚੈਨਲ ਨੂੰ। ਪਿਆਰੇ ਸ਼ਮਿੰਦਰ ਸਿੰਘ ਜੀ, ਇੱਕ ਵਾਰੀ ਕਰ ਲਓ, ਬਲਕਿ ਜਦੋਂ ਤੁਸੀਂ ਵਾਰ-ਵਾਰ ਕਰੋਗੇ ਉਹ ਅਨਸਬਸਕ੍ਰਾਈਬ ਵੀ ਹੋ ਜਾਂਦਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਤੁਹਾਡੇ ਪਿਆਰ ਲਈ, ਲੇਕਿਨ ਇੱਕ ਵਾਰੀ ਸਬਸਕ੍ਰਾਈਬ ਕੀਤਾ ਬਹੁਤ ਹੈ। ਹਾਂ, ਸ਼ੇਅਰ ਕਰ ਦਿਆ ਕਰੋ ਤੁਸੀਂ, ਜੇ ਬਹੁਤ ਜ਼ਿਆਦਾ ਹੈ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਜ਼ਿਆਦਾ ਲੋਕਾਂ ਤੱਕ ਗੱਲ ਆਪਣੀ ਪਹੁੰਚੇ।
ਤੇ ਹੁਣ ਆਪਾਂ ਗੱਲ ਕਰੀਏ, ਕਿਉਂਕਿ ਇਹ ਕੋਈ ਇਸ ਤਰ੍ਹਾਂ ਪ੍ਰੋਫੈਸ਼ਨਲ ਚੈਨਲ ਤਾਂ ਹੈ ਨਹੀਂ, ਮੈਂ ਤਾਂ ਕੋਈ ਨਾ ਮੈਨੂੰ ਵੀਡੀਓ ਐਡੀਟਿੰਗ ਆਉਂਦੀ ਹੈ, ਨਾ ਹੀ ਮੈਂ ਕੋਈ ਥੰਬਨੇਲ ਕੱਢਦਾ, ਮੈਂ ਤਾਂ ਸਿਰਫ ਜੋ ਬੋਲਦਾ ਉਹ ਤੁਹਾਡੇ ਸਾਹਮਣੇ, ਜੋ ਮੇਰੇ ਵਿਚਾਰ ਹੁੰਦੇ ਤੁਹਾਡੇ ਸਾਹਮਣੇ ਰੱਖ ਦਿੰਦਾ, ਤੇ ਜਿੰਨੇ ਕੁ ਲੋਕਾਂ ਨੂੰ ਪਸੰਦ ਆਉਂਦੇ ਨੇ ਜਾਂ ਨਹੀਂ ਆਉਂਦੇ ਉਹਦੇ ਲਈ ਮੈਂ ਸਭ ਦਾ ਧੰਨਵਾਦ ਕਰਦਾ। ਤੇ ਆਪਣੀ ਗੱਲ ਮੈਂ ਤੁਹਾਨੂੰ ਜਿਵੇਂ ਬਾਬਾ ਨਾਨਕ ਨੇ ਕਿਸ ਸੁਣੀਏ ਕਿਸ ਕਹੀਏ ਹੋ ਰਹੀ ਹੈ ਆਪਣੀ ਤਾਂ ਗੱਲ ਤੇ ਤੁਹਾਡੇ ਸਾਹਮਣੇ। ਮੈਂ ਤੁਹਾਨੂੰ ਪੁੱਛਿਆ ਵੀ ਸੀ ਕਿ ਮੈਂ ਤਾਂ ਕੋਈ ਕਿਸੇ ਕਿਸਮ ਦਾ ਮੇਰੇ ਕੋਲ ਟੈਕਨੀਕਲ, ਨਾਲੇ ਮੇਰੀ ਉਮਰ ਦੇ ਵਿੱਚ ਇਹ ਟੈਕਨੀਕਲੀ ਜ਼ਿਆਦਾ ਸਿੱਖਣਾ ਸੌਖਾ ਵੀ ਨਹੀਂ ਹੈ। ਵੈਸੇ ਵੀ ਮੈਂ ਜਿਹੜੇ ਟੀ ਵੀ 'ਤੇ ਜਿਹੜੇ ਮੇਰੇ ਦੋ ਤਿੰਨ ਪ੍ਰੋਗਰਾਮ ਹੁੰਦੇ ਨੇ ਉਹਨਾਂ 'ਚ ਕਾਫੀ ਟਾਈਮ ਲੱਗ ਜਾਂਦਾ, ਮੈਂ ਬਿਜ਼ੀ ਹੁੰਦਾ। ਖੈਰ ਹੁਣ ਆਪਾਂ ਅੱਜ ਦੇ ਵੀਡੀਓ ਦੀ ਗੱਲ ਕਰੀਏ, ਅੱਜ ਦੇ ਟੌਪਿਕ ਦੀ ਗੱਲ ਕਰੀਏ। ਮੈਂ ਜਿਵੇਂ ਦੱਸਿਆ ਸੀ ਟੌਪਿਕ ਤਾਂ ਇਹੀ ਸੀ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਮਹੱਲਾ ਅੱਜ ਹੋਲਾ ਮਹੱਲਾ ਸਮਾਪਤ ਹੋਇਆ ਤੇ ਅੱਜ ਮਹੱਲਾ ਕੱਢਣ ਨਾਲ ਸਮਾਪਤ ਹੋਇਆ। ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਮਹੱਲਾ ਕੱਢਦੀਆਂ ਨੇ। ਇਹ ਮੈਂ ਤੁਹਾਨੂੰ ਕੱਲ੍ਹ ਦੇ ਵੀਡੀਓ 'ਚ ਦੱਸ ਚੁੱਕਿਆ ਕਿ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਜਦੋਂ ਸੋਲਾਂ ਸੌ ਨੜਿਨਵੇਂ 'ਚ ਖਾਲਸਾ ਪੰਥ ਸਾਜਿਆ ਸੀ, ਦੋ ਸਾਲ ਬਾਅਦ ਸਤਾਰਾਂ ਸੌ ਇੱਕ 'ਚ ਆਪਣੇ ਜਿਹੜੇ ਫਾਲੋਅਰ ਸੀ ਉਹਨਾਂ ਨੂੰ ਬਹਾਦਰ ਬਣਾਉਣ ਲਈ, ਆਪਦੇ ਖਾਲਸੇ ਨੂੰ ਸ਼ਾਸਤਰ ਵਿੱਦਿਆ 'ਚ ਨਿਪੁੰਨ ਬਣਾਉਣ ਲਈ, ਯੁੱਧ ਵਿੱਦਿਆ 'ਚ ਯੁੱਧ ਕਲਾ ਸਿਖਾਉਣ ਲਈ ਇਹ ਸ਼ੁਰੂ ਕੀਤਾ ਸੀ। ਅਸਲ ਦੇ ਵਿੱਚ ਨਕਲੀ ਯੁੱਧ ਹੁੰਦੇ ਸੀ ਤੇ ਉਹਨਾਂ ਨੂੰ ਫਿਰ ਉਹ ਤੋਂ ਬਾਅਦ ਜਿਹੜਾ ਜਿੱਤਦਾ ਸੀ ਇਨਾਮ ਦਿੱਤੇ ਜਾਂਦੇ ਸੀ। ਉਹ ਉਹ ਪਰੰਪਰਾ ਜਿਹੜੀ ਹੈ ਚੱਲਦੀ ਹੈ ਤੇ ਇਹ ਮੁਹੱਲੇ 'ਚ ਉਵੇਂ ਹੀ ਕੀਤਾ ਜਾਂਦਾ ਹੈ। ਉੱਥੇ ਜਿਹੜੇ ਮਾਰਸ਼ਲ ਆਰਟ ਹੈ ਸਿੱਖਾਂ ਦੀ, ਗੱਤਕਾ ਜਾਂ ਹੋਰ, ਉਹ ਘੋੜਸਵਾਰੀ ਸਾਰਾ ਕੁਛ ਉਹਦੇ ਮੁਕਾਬਲੇ ਜਿਵੇਂ ਪਹਿਲਾਂ ਸੀ ਹੁਣ ਵੀ ਹੁੰਦੇ ਨੇ। ਲੇਕਿਨ ਉਹਦੇ 'ਚ ਇੱਕ ਹੋਰ ਹੁੰਦਾ ਕਿ ਨਿਹੰਗ ਸਿੰਘਾਂ ਤੋਂ ਇਲਾਵਾ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ, ਜਿਹੜੇ ਅੱਜ ਕੱਲ੍ਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਪਹਿਲਾਂ ਜਥੇਦਾਰ ਜਾਂਦੇ ਸੀ ਤੇ ਅੱਜ ਟਕਰਾਅ ਤਾਂ ਇਸੇ ਕਰਕੇ ਲੱਗਦਾ ਸੀ ਕਿ ਜੇ ਉਹ ਵੀ ਆ ਗਏ ਤੇ ਕਿਉਂਕਿ ਇਹ ਨਿਹੰਗ ਜਥੇਬੰਦੀਆਂ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ, ਉਹਨਾਂ ਦਾ ਵਿਰੋਧ ਕਰਨ ਵਾਲੀ ਗੱਲ ਕੀਤੀ ਹੋਈ ਹੈ, ਇਸ ਕਰਕੇ ਕਿਤੇ ਟਕਰਾਅ ਨਾ ਹੋ ਜਾਏ। ਜੋ ਨਹੀਂ ਹੋਇਆ ਚੰਗੀ ਗੱਲ ਹੈ। ਲੱਗਦਾ ਇਹ ਹੈ ਕਿ ਐਸ ਜੀ ਪੀ ਸੀ ਨੇ ਕਿਹਾ ਹੋਵੇਗਾ ਜਾਂ ਪ੍ਰਸ਼ਾਸਨ ਨੇ ਕਿਹਾ ਹੋਵੇਗਾ ਜਾਂ ਐਸ ਜੀ ਪੀ ਸੀ ਨੇ ਗੱਲ ਕੀਤੀ ਹੋਈ ਬਾਬਾ ਬਲਬੀਰ ਸਿੰਘ ਨਾਲ, ਤੇ ਕਿਤੇ ਨਾ ਕਿਤੇ ਸਮਝੌਤਾ ਹੋਇਆ ਹੋਊਗਾ ਕਿ ਠੀਕ ਹੈ, ਉਹ ਕੌਮ ਦੇ ਨਾਮ ਸੰਦੇਸ਼ ਦੇ ਲੈਂਦੇ ਨੇ ਤੇ ਤੁਸੀਂ ਆਪਦਾ ਜਿਵੇਂ ਕਰਨਾ ਚਾਹੁੰਦਾ ਕਰ ਲਓ। ਕਈ ਗੱਲਾਂ ਵਿੱਚੋਂ ਚੱਲੀਆਂ ਸੀ ਕਿ ਉਹ ਨਾ ਆਉਣ, ਪੰਜ ਪਿਆਰੇ ਜਿਹੜੇ ਨੇ ਉਹਨਾਂ ਦੀ ਅਗਵਾਈ, ਉਹ ਤਾਂ ਵੈਸੇ ਹੀ ਪੰਜ ਪਿਆਰਿਆਂ ਦੀ ਅਗਵਾਈ ਹੁੰਦੀ ਹੈ। ਚਲੋ ਖੈਰ ਜੋ ਵੀ ਹੈ, ਇੱਥੇ ਜਿਹੜੇ ਨਿਹੰਗ ਮੁਖੀ ਬੁੱਢਾ ਦਲ ਦੇ ਬਾਬਾ ਬਲਬੀਰ ਸਿੰਘ ਜਿਹਨਾਂ ਦੀ ਅਗਵਾਈ 'ਚ ਚੱਲ ਰਿਹਾ ਸੀ, ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਇਹ ਇੱਕ ਖਾਸ ਕਿਸਮ ਦੇ ਭਰਾ ਮਾਰੂ ਜੰਗ ਤੋਂ ਬਚਾਅ ਹੋ ਗਿਆ, ਜਿਹਦੀ ਲਗਾਤਾਰ ਮੈਂ ਘੱਟੋ ਘੱਟ ਆਪਣੇ ਪ੍ਰੋਗਰਾਮਾਂ 'ਚ ਅਰਦਾਸ ਕਰ ਰਿਹਾ ਸੀ। ਹੁਣ ਆ ਜਾਓ ਆਪਾਂ ਦੂਜੀ ਗੱਲ।
ਦੂਜੀ ਗੱਲ ਇਹ ਕਿ ਭਾਵੇਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਬਹੁਤ ਸਿਕਿਉਰਿਟੀ ਦੇ ਵਿੱਚ ਨੇ, ਘੇਰੇ 'ਚ ਨੇ, ਉੱਥੇ ਪਹੁੰਚੇ, ਕਿਉਂਕਿ ਉਹਨਾਂ ਨੂੰ ਪ੍ਰਵਾਨ ਨਹੀਂ ਹਾਲੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਕੀਤਾ। ਸਿੱਖ ਸੰਪਰਦਾਵਾਂ ਸਾਰੇ ਇੱਕ ਜਿਹੜੀ ਸਿੱਖ ਮਾਨਸਿਕਤਾ, ਸਿੱਖ ਭਾਵਨਾ ਇਹ ਕਹਿੰਦੀ ਹੈ ਕਿ ਇਹ ਗਲਤ ਹੋਇਆ ਜਿਸ ਤਰ੍ਹਾਂ ਛੱਬੀ ਦਿਨਾਂ 'ਚ ਤਿੰਨ ਜਥੇਦਾਰ ਉਤਾਰੇ ਗਏ ਅਤੇ ਇਹਨਾਂ ਨੂੰ ਲਾਹਿਆ ਗਿਆ। ਤਾਂ ਹੁਣ ਜਿਹੜਾ ਗੱਲ ਜਿਹੜਾ ਇਹਨਾਂ ਨੂੰ ਲਾਇਆ ਗਿਆ 'ਚ ਇਹਨਾਂ ਨੇ ਜਿਸ ਤਰੀਕੇ ਨਾਲ ਪਰੰਪਰਾਵਾਂ ਨੂੰ ਛਿੱਕੇ ਟੰਗ ਕੇ ਮਰਿਆਦਾ ਦੀ ਪਰਵਾਹ ਕੀਤੇ ਬਿਨਾਂ ਰਾਤ ਦੇ ਦੋ ਵੱਜ ਕੇ ਪੰਜਾਹ ਮਿੰਟ 'ਤੇ ਇਹਨਾਂ ਨੇ ਪਾਲਕੀ ਸਾਹਿਬ ਨੂੰ ਮੱਥਾ ਟੇਕ ਕੇ ਤਖਤ ਸਾਹਿਬ 'ਤੇ ਆਪਣੀ ਸੇਵਾ ਸੰਭਾਲ ਲੈ ਲਈ, ਉਹ ਤਾਂ ਹੋਰ ਵੀ ਵੱਡਾ ਰੋਸ ਹੈ। ਇਹ ਗੱਲ ਬਿਲਕੁਲ ਸਹੀ ਹੈ ਕਿ ਉਹਨਾਂ ਨੇ ਮਰਿਆਦਾ ਨਹੀਂ ਤੇ ਮਰਿਆਦਾ ਇਸ ਕਰਕੇ ਨਹੀਂ ਮੰਨੀ ਕਿਉਂਕਿ ਨਿਹੰਗ ਜਥੇਬੰਦੀਆਂ ਨੇ ਕਿਹਾ ਸੀ ਅਸੀਂ ਵਿਰੋਧ ਕਰਾਂਗੇ। ਜਿਵੇਂ ਕੱਲ੍ਹ ਹਰਨਾਮ ਸਿੰਘ ਧੂੰਮਾ ਦੇ ਪੰਥਕ ਇਕੱਠ ਨੇ ਕਿਹਾ ਹੈ ਕਿ ਅਸੀਂ ਅਠਾਈ ਤਰੀਕ ਨੂੰ ਜਿਹੜਾ ਬਜਟ ਇਜਲਾਸ ਦਾ ਵਿਰੋਧ ਕਰਨਾ ਹੈ, ਇਸੇ ਕਿਸਮ ਦਾ ਸੱਦਾ ਸੀ। ਤੋ ਇਹ ਉਹਦੇ 'ਚ ਫਿਰ ਇੱਕ ਤਾਂ ਉਹ ਗੁੱਸਾ ਹੈ, ਇੱਕ ਪੁਰਾਣੇ ਜਥੇਦਾਰਾਂ ਨੂੰ ਲਾਹੁਣ ਦਾ ਗੁੱਸਾ, ਕਈ ਕਿਸਮ ਦੀਆਂ ਗੱਲਾਂ, ਇਹ ਰੋਸ ਹੈ ਸਿੱਖ ਪੰਥ ਦੇ ਵਿੱਚ ਜਿਵੇਂ ਮਰਿਆਦਾ ਜਿਹੜੀ ਹੈ ਉਹਦਾ ਘਾਣ ਕੀਤਾ ਗਿਆ, ਇਹ 'ਚ ਕੋਈ ਦੋ ਰਾਵਾਂ ਨਹੀਂ, ਮਰਿਆਦਾ ਨੂੰ ਫਾਲੋ ਨਹੀਂ ਕੀਤਾ ਗਿਆ ਦੋਨੇ ਜਥੇਦਾਰੀਆਂ ਸੰਭਾਲਣ ਵੇਲੇ। ਲੇਕਿਨ ਹੁਣ ਗੱਲ ਕਰੀਏ ਵੀ ਜਦੋਂ ਹੋ ਗਿਆ ਤਾਂ ਐਸ ਜੀ ਪੀ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਚਾਹੁੰਦਾ ਕਿ ਸਾਡਾ ਲਾਇਆ ਜਥੇਦਾਰ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰਵਾਨਗੀ ਮਿਲੇ, ਹੌਲੀ ਹੌਲੀ ਮਿਲੇ, ਮਨਾਉਣ ਦੀ ਕੋਸ਼ਿਸ਼ ਕਰਾਂਗੇ, ਕਰਾਈ ਵੀ ਜਾ ਰਹੀ ਹੈ, ਕੋਈ ਹੋਰ ਗਰੁੱਪਾਂ ਵੱਲੋਂ, ਹੋਰ ਜਥੇਬੰਦੀਆਂ ਵੱਲੋਂ ਦਸਤਾਰਾਂ ਦਵਾਈਆਂ ਜਾ ਰਹੀਆਂ ਨੇ ਜਾਂ ਘਰ ਘਰ ਜਾ ਕੇ ਦਸਤਾਰਾਂ ਲੈ ਰਹੇ ਨੇ, ਇਹ ਵੀ ਗੱਲ ਹੈ, ਸ਼ਹੀਦਾਂ ਦੇ ਘਰ ਜਾ ਰਹੇ ਨੇ, ਇਸ ਤਰ੍ਹਾਂ ਦੀ ਗੱਲ ਹੈ। ਹੁਣ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਸਿਕਿਉਰਿਟੀ ਜਿਹੜੀ ਹੈ ਬਹੁਤ ਟਾਈਟ ਉਹਨਾਂ ਦੇ ਹੈ, ਐਸ ਜੀ ਪੀ ਸੀ ਦੀ ਟਾਸਕ ਫੋਰਸ ਆਲੇ ਦੁਆਲੇ ਐਸ ਜੀ ਪੀ ਸੀ ਦੇ ਮੈਂਬਰ ਨੇ। ਅੱਜ ਉਦੋਂ ਵੀ ਬਹੁਤ ਸਾਰੇ ਲੋਕ ਦੇਖੇ ਗਏ ਜਦੋਂ ਕੌਮ ਦੇ ਨਾਮ ਸੰਦੇਸ਼ ਕਹਿ ਲਓ ਜਾਂ ਜਿਸ ਤਰ੍ਹਾਂ ਉਹਨਾਂ ਨੇ ਭਾਸ਼ਣ ਦਿੱਤਾ, ਬੜਾ ਤਿੱਖਾ ਭਾਸ਼ਣ ਦਿੱਤਾ, ਬੋਲਦੇ ਬੁਲਾਰਾ ਜਿਹੜਾ ਹੈ ਉਹ ਬਹੁਤ ਵਧੀਆ ਹੈ ਕੁਲਦੀਪ ਸਿੰਘ ਗੜਗੱਜ। ਉਹਨਾਂ ਨੇ ਜਿਹੜੀ ਗੱਲ ਕਹੀ ਅਤੇ ਉਹਨਾਂ 'ਚੋਂ ਦੋ ਤਿੰਨ ਗੱਲਾਂ ਸੰਕੇਤ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਭਾਸ਼ਣ ਦੀ ਗੱਲ ਲੰਬੀ ਹੈ, ਲੇਕਿਨ ਉਹਨਾਂ 'ਚੋਂ ਜਿਹੜਾ ਵੱਡਾ ਸੰਕੇਤ ਤਾਂ ਇਹ ਦਿੱਤਾ ਕਿ ਜੋ ਹੁਣ ਲਾਈਨ ਲਈ ਹੈ ਸ਼੍ਰੋਮਣੀ ਅਕਾਲੀ ਦਲ ਨੇ, ਉਹੀ ਬੋਲੇ ਕਿ ਕੌਮ ਦੇ ਨੂੰ ਪੰਥ ਜਿਹੜੀ ਹੈ ਏਕਤਾ ਦੀ ਲੋੜ ਹੈ, ਪੰਥਕ ਏਕਤਾ ਦੀ ਲੋੜ ਸਮੇਂ ਦੀ ਵੱਡੀ ਲੋੜ ਹੈ। ਔਰ ਉਹਦੇ ਲਈ ਉਹਨਾਂ ਨੇ ਇਲਜ਼ਾਮ ਲਾਇਆ ਦਿੱਲੀ 'ਤੇ ਜਾਂ ਭਾਜਪਾ 'ਤੇ ਜਾਂ ਆਰ ਐਸ ਐਸ 'ਤੇ ਕਿ ਉਹ ਲੜਾ ਰਹੇ ਨੇ, ਔਰ ਉਹਦਾ ਹਵਾਲੇ ਦਿੱਤੇ ਵੀ ਜਦੋਂ ਵੀ ਪੰਥਕ ਏਕਤਾ ਹੁੰਦੀ ਹੈ ਤੇ ਉਦੋਂ ਤਾਂ ਅਸੀਂ ਦਿੱਲੀ ਜਿੱਤ ਲੈਂਦੇ ਹਾਂ। ਉਹਨਾਂ ਨੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਜਾਂ ਸਰਦਾਰ ਬਘੇਲ ਸਿੰਘ, ਜੱਸਾ ਸਿੰਘ ਰਾਮਗੜ੍ਹੀਏ ਦੇ ਹਵਾਲੇ ਨਾਲ ਜਦੋਂ ਦਿੱਲੀ ਜਿੱਤੀ ਸੀ ਉਹਦਾ ਵੀ ਜ਼ਿਕਰ ਕੀਤਾ, ਦੱਸਿਆ ਕਿ ਏਕਤਾ ਦੀ ਬਹੁਤ ਲੋੜ ਹੈ ਸਾਨੂੰ, ਔਰ ਨਿਸ਼ਾਨੇ ਲਾਏ ਦਿੱਲੀ 'ਤੇ ਜਾਂ ਏਜੰਸੀਆਂ 'ਤੇ ਜਿਹੜੀਆਂ ਲੜਾ ਰਹੀਆਂ ਨੇ, ਇਹ ਉਹਨਾਂ ਨੇ ਕਿਹਾ।
ਕਿਉਂਕਿ ਅੱਜ ਕੱਲ੍ਹ ਉਹਨਾਂ ਦਾ ਇਹੀ ਇੰਸਟਾਂਸ ਕਰ ਬਣਦਾ ਹੈ, ਜੇ ਉਹ ਇਹ ਗੱਲ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਨੂੰ ਇਹਦਾ ਫਾਇਦਾ, ਜਾਣੀ ਇਹ ਲਾਈਨ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੀ ਨਜ਼ਰ ਆਉਂਦੀ ਹੈ। ਦੂਜੀ ਗੱਲ, ਦੂਜਾ ਉਹਨਾਂ ਨੇ ਇੱਕ ਜਿਹੜਾ ਕਿਹਾ ਕਿ ਆਉਂਦੀ ਵਿਸਾਖੀ ਨੂੰ ਅਸੀਂ ਧਾਰਮਿਕ ਲਹਿਰ ਚਲਾਉਣੀ ਹੈ ਅਕਾਲ ਤਖਤ ਦੇ ਝੰਡੇ ਹੇਠ। ਨਸ਼ੇ ਬਹੁਤ ਨੇ, ਜੋ ਏਜੰਡਾ ਅਸਲ ਦੇ ਵਿੱਚ ਪਹਿਲਾਂ ਲੈ ਕੇ ਅੰਮ੍ਰਿਤਪਾਲ ਸਿੰਘ ਚੱਲਿਆ ਸੀ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਹੈ, ਉਹੀ ਏਜੰਡੇ ਨੂੰ ਹੁਣ ਅਕਾਲ ਤਖਤ ਸਾਹਿਬ ਦੇ ਝੰਡੇ ਹੇਠ ਇਹਨਾਂ ਨੇ ਲੈ ਕੇ ਜਾਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ। ਤੀਜਾ ਉਹਦੇ 'ਚ ਜਿਹੜਾ ਏਜੰਡਾ 'ਚ ਮੈਨੂੰ ਲੱਗਦਾ ਇਹ ਧਰਮ ਪ੍ਰਚਾਰ ਦੇ ਨਾਲ ਨਾਲ ਗਰੀਬ ਸਿੱਖਾਂ ਦਾ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ, ਉਹਦੇ 'ਚ ਉਹ ਕਹਿੰਦੇ ਕਹਿਣਾ ਇਹ ਚਾਹੁੰਦੇ ਨੇ ਕਿ ਜਿਹੜੇ ਗਰੀਬ ਸਿੱਖ ਨੇ ਉਹ ਈਸਾਈ ਬਣ ਰਹੇ ਨੇ, ਅਸੀਂ ਉਹ ਵੀ ਰੋਕਣੇ ਨੇ, ਇਸ ਕਿਸਮ ਦੀ ਗੱਲ ਹੈ। ਯਾਨੀ ਇਹ ਜਿਹੜਾ ਏਜੰਡਾ ਇੱਕ ਤਾਂ ਸਿਆਸੀ ਤੌਰ 'ਤੇ ਤਾਂ ਜਿਹੜਾ ਇਹਨਾਂ ਨੂੰ ਸਾਰੀ ਗੱਲ ਸੂਟ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਉਹ ਕਿ ਹੁਣ ਅਸੀਂ ਜਿਹੜੇ ਵਿਰੋਧੀ ਧਿਰ ਹੈ, ਜਿਹੜੇ ਵੀ ਉਹਨਾਂ ਦੇ ਸਾਹਮਣੇ ਖੜ੍ਹਦੇ ਨੇ, ਉਹਨਾਂ ਨੂੰ ਅਸੀਂ ਭਾਜਪਾ ਦਾ ਜਿਹੜਾ ਏਜੰਟ ਕਹੀਏ, ਏਜੰਸੀਆਂ ਦੇ ਬੰਦੇ ਕਹੀਏ, ਅਤੇ ਖਾਸ ਤੌਰ 'ਤੇ ਜੇ ਇਹਦਾ ਅਸਰ ਵੀ ਪੈਂਦਾ। ਖਾਸ ਤੌਰ 'ਤੇ ਜਦੋਂ ਮੈਂ ਗੱਲ ਕਰਦਾ, ਕੱਲ੍ਹ ਜਿਹੜਾ ਹਰਨਾਮ ਸਿੰਘ ਖਾਲਸਾ ਜਾਂ ਹਰਨਾਮ ਸਿੰਘ ਧੁੰਮਾ ਨੇ ਇਕੱਠ ਕੀਤਾ ਸੀ, ਉਹਦੇ 'ਚ ਇਕੱਠ ਕਿਉਂ ਨਹੀਂ ਹੋਇਆ? ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਧੁੰਮੇ ਬਾਰੇ ਇਹ ਪੱਕਾ ਖਿਆਲ ਹੈ ਕਿ ਉਹ ਖਿਆਲ ਕੀ ਹੈ, ਉਹ ਤਾਂ ਨਜ਼ਰ ਹੀ ਆਉਂਦਾ। ਅਤੇ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਮਹਾਂਕੁੰਭ 'ਤੇ ਨਹਾਉਣ ਕਿਉਂ ਗਏ, ਕਿ ਜੀ ਮੈਂ ਤਾਂ ਪ੍ਰਚਾਰ ਕਰ ਰਿਹਾ, ਸਿੱਖੀ ਦਾ ਕਿਹੜਾ ਪ੍ਰਚਾਰ ਹੈ? ਲੋਕ ਕੀ ਸਮਝਦੇ ਨਹੀਂ ਸਾਰੀ ਗੱਲ ਨੂੰ? ਮਹਾਰਾਸ਼ਟਰ 'ਚ ਬੀਜੇਪੀ ਦੀ ਜਿਹੜੀ ਉਹਨਾਂ ਨੇ ਹਮਾਇਤ ਕੀਤੀ ਹੈ, ਲੋਕ ਸਮਝਦੇ ਨਹੀਂ। ਇਸ ਕਰਕੇ ਬਹੁਤ ਸਾਰੇ ਜਿਹੜੇ ਸਿੱਖ ਜਥੇਬੰਦੀਆਂ ਜਿਹੜੀਆਂ ਖਾਸ ਨੇ, ਜਿਹੜੀਆਂ ਇਨ ਅਕਾਲੀਆਂ ਦੇ ਜਿਹੜੇ ਬਾਦਲ ਦੇ ਖਿਲਾਫ ਨੇ, ਉਹ ਵੀ ਉੱਥੇ ਨਹੀਂ ਪਹੁੰਚੀਆਂ, ਕਿਉਂਕਿ ਉਹ ਨਹੀਂ ਚਾਹੁੰਦੀਆਂ ਕਿ ਉਹਨਾਂ ਦਾ ਠੱਪਾ ਲੱਗੇ ਇਹਨਾਂ ਦਾ। ਉੱਥੇ ਸਟੇਜ 'ਤੇ ਬਲਜੀਤ ਸਿੰਘ ਦਾਦੂਵਾਲ ਲੱਗੇ ਸੀ, ਉਹ ਬੈਠੇ ਸੀ, ਉਹਨਾਂ ਦਾ ਵੀ ਉਹੀ ਠੱਪਾ ਹੈ। ਤੋ ਇਸ ਕਰਕੇ ਇਹ ਜਿਹੜੇ ਹੈ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਇਹ ਕਹਿਣਾ ਜਾਂ ਇਹਦੀ ਲਾਈਨ ਜਿਹੜੇ ਅਕਾਲੀ ਦਲ ਦੀ ਇਹ ਸਹੀ ਲੱਗਦੀ ਹੈ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਕਹੀਏ। ਤੋ ਇਸੇ ਕਰਕੇ ਹੀ ਤੁਸੀਂ ਇਹ ਦੇਖੋ, ਪੰਜ ਮੈਂਬਰੀ ਕਮੇਟੀ ਜਿਹੜੀ ਉਹਨਾਂ ਦੇ ਜਿਹਦੇ ਕਰਕੇ ਸਾਰਾ ਲੜਾਈ ਝਗੜਾ ਚੱਲ ਰਿਹਾ, ਉਹਨਾਂ ਦਾ ਇੱਕ ਸੀਨੀਅਰ ਮੈਂਬਰ ਸਾਬਕਾ ਸੁਧਾਰ ਲਹਿਰ ਦਾ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਉੱਥੇ ਸੀ, ਲੇਕਿਨ ਨਹੀਂ ਬੋਲਿਆ, ਉਹ ਨਹੀਂ ਚਾਹੁੰਦੇ ਸੀ ਸਾਡੇ ਤੇ। ਬਾਕੀ ਮੈਂਬਰ ਸਾਰੇ ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਰਿਆਲੀ ਸਾਰੇ ਮੱਥਾ ਟੇਕ ਕੇ ਆਏ ਨੇ, ਫੋਟੋ ਖਿਚਾਈ ਹੈ, ਲੇਕਿਨ ਉੱਥੇ ਨਹੀਂ ਗਏ, ਉਸ ਇਕੱਠ 'ਚ ਨਹੀਂ ਗਏ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦਾ ਕੋਈ ਧੱਬਾ ਸਾਡੇ 'ਤੇ ਲੱਗੇ ਜਾਂ ਠੱਪਾ ਲੱਗੇ ਭਾਜਪਾ ਦਾ। ਇਸ ਕਰਕੇ ਉਹ ਬਿਲਕੁਲ ਵੱਖ ਰਹਿਣਾ ਚਾਹੁੰਦੇ ਨੇ। ਅਤੇ ਦੇਖੋ, ਇਹ ਤਾਂ ਗੱਲ ਪੱਕੀ ਹੈ, ਹਾਲ ਦੀ ਘੜੀ ਜੋ ਮਰਜ਼ੀ ਹੈ ਭਾਜਪਾ ਨੂੰ ਉਹਨਾਂ ਉਨੀ ਸਪੋਰਟ ਨਹੀਂ ਮਿਲਦੀ ਜਿੰਨੇ ਇੰਨੇ ਸਿੱਖ ਉਹਨਾਂ ਨੇ ਭਰਤੀ ਕਰ ਲਏ। ਪੰਜਾਬ 'ਚ ਇਹਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ। ਸੋ ਇਹ ਵੱਖਰੀ ਗੱਲ ਹੈ ਕਿ ਇੱਕ ਦੂਜੇ 'ਤੇ ਨਿਸ਼ਾਨੇ ਲਾਉਣਗੇ ਕਿ ਤੁਸੀਂ ਹੁਣ ਤੱਕ ਭਾਜਪਾ ਦੇ ਨਾਲ ਹੀ ਰਹੇ ਹੋ, ਉਹ ਤਾਂ ਚੱਲ ਹੀ ਰਿਹਾ ਸਾਰਾ ਕੁਛ। ਲੇਕਿਨ ਆਪਾਂ ਤਾਂ ਐਨਾਲਿਸਿਸ ਇਹ ਕਰ ਰਹੇ ਨਾ ਕਿ ਜਿਹੜਾ ਕੁਛ ਉਹਨਾਂ ਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਭਾਸ਼ਣ ਦੇ ਵਿੱਚੋਂ ਨਿਕਲਿਆ, ਉਹਨਾਂ ਨੇ ਤਾਂ ਸ਼ੁਰੂ ਕਰ ਲਿਆ। ਹੁਣ ਤੁਸੀਂ ਦੇਖੋ, ਸੋਸ਼ਲ ਮੀਡੀਆ 'ਤੇ ਕਿਰਦਾਰ ਕੁਸ਼ੀ ਸ਼ੁਰੂ ਕੀਤੀ ਹੋਈ ਹੈ ਧੂੰਮੇ ਦੀ। ਧੂੰਮੇ ਦੇ ਮਾਮਲੇ 'ਚ ਬਹੁਤ ਕੁਛ ਬੋਲਿਆ ਜਾ ਰਿਹਾ। ਤੁਸੀਂ ਦੇਖੋ ਤਾਂ ਸਹੀ, ਗਿਆਨੀ ਬੂਟਾ ਸਿੰਘ ਦਾ ਉੱਥੇ ਸੋਸ਼ਲ ਮੀਡੀਆ ਦਾ ਭਾਸ਼ਣ ਕਿਸ ਕਿਸ ਤਰੀਕੇ ਨਾਲ ਹਰਨਾਮ ਸਿੰਘ ਧੂੰਮਾ ਦੇ ਖਿਲਾਫ ਗੱਲ ਚੱਲਦੀ ਹੈ। ਤੋ ਇਹ ਜਿਹੜਾ ਸੋਸ਼ਲ ਮੀਡੀਆ 'ਤੇ ਜਿਹੜੀ ਸ਼ਬਦੀ ਜੰਗ ਚੱਲ ਰਹੀ ਹੈ, ਉਹ ਵੀ ਅਤੇ ਲੋਕ ਇਸ ਤਰ੍ਹਾਂ। ਸੋ ਗਿਆਨੀ ਕੁਲਦੀਪ ਸਿੰਘ ਨੇ ਜਿਹੜੀਆਂ ਦੋ ਤਿੰਨ ਗੱਲਾਂ, ਇੱਕ ਤਾਂ ਪੰਥਕ ਏਕਤਾ 'ਤੇ ਜ਼ੋਰ ਦਿੱਤਾ, ਉਹਦੇ ਹਵਾਲੇ ਦਿੱਤੇ, ਦੂਜਾ ਧਾਰਮਿਕ ਲਹਿਰ ਚਲਾਉਣ ਦੀ ਜਿਹੜੀ ਗੱਲ ਕੀਤੀ ਗਰੀਬ ਘਰਾਂ ਦੇ, ਅਤੇ ਤੀਜੀ ਜਿਹੜੀ ਉਹਨਾਂ ਨੇ ਸ਼ੁਰੂ ਕੀਤਾ ਹੀ ਹੋਇਆ ਕਿ ਉਹ ਲੋਕਾਂ ਦੇ ਘਰੇ ਜਾਂ ਹੋਰ ਜਥੇਬੰਦੀਆਂ ਦੇ ਆਪ ਜਾ ਜਾ ਕੇ ਦਸਤਾਰਾਂ ਲੈਂਦੇ ਨੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਚਾਹੁੰਦੇ ਨੇ ਕਿ ਉਹਨਾਂ ਨੂੰ ਲੋਕ ਪ੍ਰਵਾਨ ਕਰਨ, ਜੋ ਹਾਲੇ ਤੱਕ ਨਹੀਂ। ਹੁਣ ਗੱਲ ਜਿਹੜੀ ਹੈ ਉਹ ਕਰ ਰਹੇ ਨੇ ਅਠਾਰਾਂ ਨੂੰ, ਉਹਦੇ 'ਚ ਬੜਾ ਕੁਛ ਆਉਣ ਵਾਲਾ। ਅਠਾਰਾਂ ਨੂੰ ਭਰਤੀ ਜਿਹੜੀ ਹੈ ਹੋਣੀ ਹੈ ਸ਼ੁਰੂ, ਅਤੇ ਉਹਦੇ 'ਚ ਤਿਆਰੀ ਹੈ ਸਭ ਦੀ, ਪੰਜ ਮੈਂਬਰੀ ਕਮੇਟੀ ਦੀ। ਅੱਜ ਵੀ ਉਹਨਾਂ ਨੇ ਮੀਟਿੰਗ ਕਰਕੇ ਜਿਹੜਾ ਹੈ ਦੱਸਤਾ ਕਿ ਅਸੀਂ ਉੱਥੇ ਇਕੱਠ ਕਰਨਾ। ਦੂਜੇ ਪਾਸੇ ਉੱਧਰੋਂ ਪੰਜ ਮੈਂਬਰੀ ਕਮੇਟੀ ਆਪਦੀ ਭਰਤੀ ਕਰ ਰਹੀ ਹੈ, ਅਤੇ ਨਾਲ ਦੀ ਨਾਲ ਜਿਹੜੀ ਹਰਨਾਮ ਸਿੰਘ ਧੂੰਮਾ ਦਾ ਸਤਾਰਾਂ ਮਾਰਚ ਦਾ, ਅਤੇ ਉਹ ਤੋਂ ਬਾਅਦ ਐਸ ਜੀ ਪੀ ਸੀ ਦੇ ਐਗਜ਼ੈਕਟਿਵ ਮੈਂਬਰ ਜਿਹੜੇ ਗਿਆਰਾਂ ਨੇ ਉਹਨਾਂ ਦਾ ਘਿਰਾਓ ਕਰਨ ਦਾ ਮਤਾ, ਛੇ ਮਤੇ ਪਾਸ ਕੀਤੇ ਨੇ, ਉਹਨਾਂ 'ਚ ਇੱਕ ਮਤਾ ਇਹ ਹੈ। ਅਤੇ ਬਾਕੀ ਜਿਹੜਾ ਅਠਾਈ ਤਰੀਕ ਵਾਲਾ ਵੀ ਹਰ ਪਿੰਡ 'ਚੋਂ ਬੱਸ ਜਾਵੇ। ਹੁਣ ਇਹ ਗੱਲ ਕਿੰਨੀ ਕੁ ਗੱਲ ਸੁਣਦੇ ਨੇ ਲੋਕ, ਜਿਵੇਂ ਜੇ ਅਗਵਾਈ ਹਰਨਾਮ ਸਿੰਘ ਧੂੰਮਾ ਨੂੰ ਦਿੱਤੀ ਹੈ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਦਾ ਕਿ ਉਨਾ ਅਸਰ ਜਾਂ ਉਨਾ ਨਹੀਂ ਗੱਲ ਹੋਣੀ ਜਿੰਨੀ। ਹਾਲਾਂਕਿ ਉਹਨਾਂ ਨੇ ਤਾਂ ਵੱਡੇ ਨਿਸ਼ਾਨੇ ਲਾਏ ਅਕਾਲੀ ਦਲ 'ਤੇ ਕਿ ਉਹ ਮੋਰਚੇ ਲਾਉਣ ਤੋਂ ਗਏ, ਹਰਿਆਣਾ ਦੀ ਕਮੇਟੀ ਬਣਾਈ, ਮੋਰਚਾ ਨਹੀਂ ਲਾਇਆ, ਅਤੇ ਹੁਣ ਜਿਹੜਾ ਉਹਨਾਂ ਨੇ ਸੱਦਾ ਦਿੱਤਾ ਕਿੰਨੇ ਕੁ ਲੋਕ ਆਉਣਗੇ? ਅਨੰਦਪੁਰ ਸਾਹਿਬ 'ਚ ਇੰਨਾ ਇਕੱਠ ਸੀ, ਉੱਥੇ ਨਹੀਂ ਇਕੱਠ ਹੋਇਆ, ਉਹਨਾਂ ਦੇ ਦੋ ਢਾਈ ਤਿੰਨ ਸੌ ਬੰਦਾ ਸੀ। ਪਰਮਜੀਤ ਸਿੰਘ ਸਰਨਾ ਨੂੰ ਤਾਂ ਹੀ ਮੌਕਾ ਮਿਲ ਗਿਆ ਨਾ ਵੀ ਤੁਹਾਡੇ ਇਕੱਠ ਤਾਂ ਹੋਇਆ ਨਹੀਂ, ਇਹਦਾ ਮਤਲਬ ਕਿ ਜਥੇਦਾਰ ਨੂੰ ਲੋਕ ਪ੍ਰਵਾਨ ਕਰ ਰਹੇ ਨੇ। ਜੋ ਵੀ ਹੈ, ਜੇ ਆਪਾਂ ਅੱਜ ਦੀ ਗੱਲਬਾਤ ਨੂੰ ਇੱਥੇ ਸਮ ਅਪ ਕਰਨਾ ਹੋਵੇ ਤਾਂ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇੱਕ ਤਾਂ ਧੰਨਵਾਦ, ਵਾਹਿਗੁਰੂ ਦਾ ਸ਼ੁਕਰਾਨਾ ਕਿ ਸਭ ਕੁਛ ਠੀਕ ਠਾਕ ਹੋ ਗਿਆ। ਦੂਜਾ, ਚਾਹੇ ਸਮਝੌਤਾ ਹੋਇਆ ਬਾਬਾ ਬਲਬੀਰ ਸਿੰਘ ਨਾਲ, ਜੋ ਵੀ ਹੋਏ, ਕੱਲ੍ਹ ਉੱਥੇ ਧੁੰਮੇ ਦੇ ਵੀ ਨਹੀਂ ਉੱਥੇ ਆਏ, ਉਹ ਵੀ ਨਹੀਂ ਚਾਹੁੰਦੇ ਵੀ ਮੇਰੇ 'ਤੇ ਕੋਈ ਇਸ ਤਰ੍ਹਾਂ ਦਾ ਲਾਂਛਨ ਲੱਗੇ, ਉੱਥੇ ਹੋ ਕੇ ਨਹੀਂ ਉੱਥੇ ਆਏ। ਜਥੇਬੰਦੀਆਂ 'ਚੋਂ ਕੋਈ ਬੰਦ- ਕਈ ਵੱਡੇ ਜਿਹੜੇ ਨਿਹੰਗ ਜਥੇਦਾਰ ਨਹੀਂ ਉੱਥੇ ਪਹੁੰਚੇ ਸੀ ਉਹ ਵੀ, ਅਤੇ ਉਹਨਾਂ ਦਾ ਇਹ ਧੰਨਵਾਦ ਕਿ ਸਾਰਾ ਕੁਛ ਠੀਕ ਹੋ ਗਿਆ। ਅਤੇ ਗਿਆਨੀ ਕੁਲਦੀਪ ਸਿੰਘ ਨੇ ਜਿਹੜਾ ਆਪਣਾ ਉੱਥੇ ਕੌਮ ਦੇ ਨਾਮ ਸੰਦੇਸ਼ ਦਿੱਤਾ, ਉਹ ਵੀ ਕੌਮ ਦੇ ਨਾਮ ਦੇ ਸੰਦੇਸ਼ ਦੇ ਵੇਲ ਵੇਲੇ ਬੜਾ ਮੈਂ ਦੇਖ ਰਿਹਾ ਸੀ ਕਿ ਕਿਤੇ ਅਮਰਜੀਤ ਸਿੰਘ ਚਾਵਲਾ, ਕਿਤੇ ਗੁਰਚਰਨ ਸਿੰਘ ਗਰੇਵਾਲ, ਪਿੱਛੇ ਫੋਟੋਆਂ ਨੇ। ਉਹ ਘੇਰਾ ਕਿਉਂ ਪਾਇਆ ਸੀ? ਸਿਕਿਉਰਿਟੀ ਦਾ ਸੀ, ਫੋਟੋ ਖਿਚਾਉਣ ਵਾਲਾ ਸੀ? ਇਹਦਾ ਨਿਰਣਾ ਤਾਂ ਸੰਗਤ ਕਰੂਗੀ। ਵੈਸੇ ਸਭ ਕੁਛ ਠੀਕ ਹੋ ਗਿਆ। ਅੱਗੇ ਕੀ ਹੁੰਦਾ ਆਪਾਂ ਹਰ ਰੋਜ਼ ਗੱਲ ਕਰਦੇ ਰਹਾਂਗੇ। ਹੁਣ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।